ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, Tech Ajit YouTube channel 'ਚ ਤੁਹਾਡਾ ਸਵਾਗਤ ਹੈ। ਦੋਸਤੋ, ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦਾ ਕਿ ਜੋ ਜਿਨ੍ਹਾਂ ਨੇ P S P C L 'ਚ ਜੇਈ ਦੀ ਪੋਸਟ ਭਰੀ ਸੀ, ਉਹਨਾਂ ਵਾਸਤੇ ਜੋ ਡੇਟ ਅਨਾਉਂਸ ਹੋ ਚੁੱਕੀ ਹੈ, ਜੋ ਕਿ ਐਗਜ਼ਾਮ ਡੇਟ। ਔਰ ਦੋਸਤੋ, ਇਹ ਤੁਸੀਂ ਜੋ ਕਿ ਨੋਟਿਸ ਦੇਖ ਸਕਦੇ ਹੋ, ਜੋ ਕਿ P S P C L ਦੀ ਵੈਬਸਾਈਟ ਤੇ ਤੁਹਾਨੂੰ ਮਿਲ ਜਾਏਗਾ। ਦੋਸਤੋ, ਇਸ ਦੀ ਜੋ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ। ਸੀ ਆਰ ਏ ਤਿੰਨ ਸੌ ਤਿੰਨ ਬਟਾ ਚੌਵੀ ਅਧੀਨ junior engineering junior engineer sub station ਅਤੇ ਜੂਨੀਅਰ ਇੰਜੀਨੀਅਰ ਸਿਵਲ ਅਤੇ ਸੀ ਆਰ ਏ ਤਿੰਨ ਸੌ ਚਾਰ ਬਟਾ ਚੌਵੀ ਅਧੀਨ ਲੇਖਾ ਅਫਸਰ ਤੇ ਸਹਾਇਕ ਮੈਨੇਜਰ ਐਚ ਆਰ ਦੀ ਅਸਾਮੀਆਂ ਲਈ ਅਪਲਾਈ ਕਰਨ ਵਾਲੇ ਸਾਰੇ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਹਨਾਂ ਅਸਾਮੀਆਂ ਲਈ ਆਨਲਾਈਨ ਆਨਲਾਈਨ ਪ੍ਰੀਖਿਆ ਸਤਾਰਾਂ ਇੱਕ ਦੋ ਹਜ਼ਾਰ ਪੱਚੀ, ਦੋਸਤੋ, ਇਹਦੀ ਜੋ ਐਗਜ਼ਾਮ ਡੇਟ ਹੈ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਨਿਰਧਾਰਿਤ ਕੀਤੀ ਗਈ ਹੈ। ਆਨਲਾਈਨ ਪ੍ਰੀਖਿਆ ਦੀ ਮਿਤੀ ਤੋਂ ਤਿੰਨ ਤੋਂ ਪੰਜ ਦਿਨ ਪਹਿਲਾਂ ਈ ਐਡਮਿਟ ਕਾਰਡ ਡਾਊਨਲੋਡ ਕਰਨ ਲਈ P S P C L ਦੀ ਵੈਬਸਾਈਟ ਤੇ ਇੱਕ ਲਿੰਕ ਅਪਲੋਡ ਕੀਤਾ ਜਾਵੇਗਾ। ਵਧੇਰੇ ਜਾਣਕਾਰੀ ਲਈ ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸਮੇਂ-ਸਮੇਂ ਤੇ P S P C L ਦੀ ਵੈਬਸਾਈਟ ਤੇ, ਜੋ ਕਿ W W W dot P S P C L dot in check ਕਰਦੇ ਰਹਿਣ ਜੀ। ਦੋਸਤੋ, ਤੁਸੀਂ ਇਹ ਵੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਜੋ ਜੇਈ ਦੀ ਜਿਨ੍ਹਾਂ ਨੇ ਪੋਸਟ ਭਰੀ ਸੀ, ਉਹਨਾਂ ਵਾਸਤੇ ਜੋ ਉਹਨਾਂ ਦੀ ਆਨਲਾਈਨ ਪ੍ਰੀਖਿਆ ਹੈ, ਜੋ ਸਤਾਰਾਂ ਜਨਵਰੀ ਨੂੰ ਨਿਰਧਾਰਿਤ ਕੀਤੀ ਗਈ ਹੈ। ਤੇ ਦੋਸਤੋ, ਆਪਣੀ ਤਿਆਰੀ ਕਰਦੇ ਰਹੋ।